ਲੋ ਜੀ, ਆਹ ਹੈਗਾ ਤੁਹਾਡੇ ਲਈ ਜਹਾਜ਼। ਜਹਾਜ਼ ਬਹੁਤ ਲੋਕਾਂ ਨੂੰ ਲੱਗੂਗਾ ਆਹ ਕਿਹੜਾ ਜਹਾਜ਼ ਲੈ ਕੇ ਆਇਆ। ਐਕਚੁਅਲੀ ਇਹ ਜਹਾਜ਼ ਨਹੀਂ ਹੈ, ਕਾਰ ਲਵਰਸ ਦੇ ਲਈ ਇੱਕ ਜ਼ਬਰਦਸਤ ਕਾਰ ਪਰਫਿਊਮ ਹੈ, ਜਿਹਦੀ ਪ੍ਰਾਈਸ ਆਲਮੋਸਟ ਪੈਂਦੀ ਹੈ ਸਿਰਫ ਔਰ ਸਿਰਫ 800-900 ਰੁਪਏ, ਠੀਕ ਹੈ। ਤੁਸੀਂ ਇਹਨੂੰ ਆਪਣੀ ਕਾਰ ਦੇ ਡੈਸ਼ਬੋਰਡ ਦੇ ਉੱਤੇ ਰੱਖ ਸਕਦੇ ਹੋ। ਐਦਾਂ ਕਾਰ ਦੇ ਡੈਸ਼ਬੋਰਡ ਦੇ ਉੱਤੇ ਇਹਨੇ ਰੱਖਿਆ ਜਾਣਾ, ਓਕੇ। ਇੰਨਾ ਜ਼ਬਰਦਸਤ ਇਹ ਲੱਗੂਗਾ, ਠੀਕ ਹੈ, ਜਿਹਦੇ ਨਾਲ ਤੁਹਾਡੀ ਕਾਰ ਦੀ ਲੁੱਕ ਬੜੀ ਜ਼ਬਰਦਸਤ ਲੱਗੂਗੀ। ਹੁਣ ਇਹਦੇ ਚ ਕਾਰ ਪਰਫਿਊਮ ਨਾਲ ਮਿਲਦਾ, ਨਾਲ ਤੁਹਾਨੂੰ ਮਿਲਦਾ ਡ੍ਰੌਪਰ ਔਰ ਨਾਲ ਇਹ ਪਰਫਿਊਮ, ਠੀਕ ਹੈ। ਐਦਾਂ ਨਹੀਂ ਹੈਗਾ ਕਿ ਅਗਰ ਇਹ ਪਰਫਿਊਮ ਖਤਮ ਹੋ ਗਿਆ, ਤੁਸੀਂ ਕੋਈ ਵੀ ਪਰਫਿਊਮ ਤੁਸੀਂ ਪਾ ਸਕਦੇ ਹੋ। ਇਹ ਇੰਪੋਰਟਡ ਪਰਫਿਊਮ ਆ, ਠੀਕ ਹੈ। ਔਰ ਇਹਦੇ 'ਚ ਇੱਕ ਨਾ ਸੋਲਰ ਵੀ ਲੱਗਿਆ ਹੁੰਦਾ। ਪਰਫਿਊਮ ਕਿੱਥੇ ਪਾਣਾ? ਇਹਨੂੰ ਉਤਾਰ ਕੇ ਤੁਸੀਂ ਆਪਣੇ ਡੈਸ਼ਬੋਰਡ ਤੇ ਲਗਾ ਦੇਣਾ। ਡਬਲ ਟੇਪ ਹੈ, ਇਹਨੂੰ ਤੁਸੀਂ ਉਤਾਰਨਾ ਨੀਚੋਂ ਦੀ, ਇੱਥੇ ਦੀ। ਇਹ ਆਹ ਚੀਜ਼ ਆ ਗਈ ਤੁਹਾਡੇ ਕੋਲੇ ਨੀਚੇ ਨਵੀਂ, ਇਹ ਤੁਹਾਨੂੰ ਖੁੱਲ ਗਿਆ ਔਰ ਇਹਦੇ 'ਚ ਆਹ ਕੋਇਲ ਲੱਗੀ ਹੋਈ ਹੈ। ਬਸ ਤੁਸੀਂ ਇਹਦੇ ਨਾਲ ਤੁਸੀਂ ਇਦਾਂ ਡ੍ਰੌਪਰ ਦੇ ਕਰਕੇ ਇਹਨੂੰ ਇਹਦੇ ਵਿੱਚੋਂ ਕੱਢ ਕੇ ਪਰਫਿਊਮ ਇਹਦੇ ਤੇ ਤੁਸੀਂ ਪਾ ਦੇਣਾ। Then ਉਸ ਤੋਂ ਬਾਅਦ ਇਹਨੂੰ ਇਹਦੇ ਤੇ ਲਗਾ ਦੇਣਾ ਔਰ ਇਹ ਤੁਹਾਡਾ ਕਾਰ ਪਰਫਿਊਮ ਆਲਮੋਸਟ ਜੋ ਹੈ 30 ਡੇਜ਼ ਤੱਕ ਆਰਾਮ ਨਾਲ ਚੱਲਦਾ ਹੈ, ਠੀਕ ਹੈ। ਪੂਰੀ ਡੱਬੀ ਤੁਹਾਡੀ 30 ਡੇਜ਼ ਤੱਕ ਆਰਾਮ ਨਾਲ ਚੱਲਦੀ ਹੈ। ਅਗਰ ਫਿਰ ਵੀ ਤੁਹਾਨੂੰ ਜ਼ਰੂਰਤ ਪੈਂਦੀ ਹੈ, ਤੁਸੀਂ ਮਾਰਕੀਟ ਚੋਂ ਕੋਈ ਵੀ ਪਰਫਿਊਮ ਲੈ ਕੇ ਇਹਦੇ ਚ ਪਾ ਸਕਦੇ ਹੋ। ਹੁਣ ਇਹ ਜਿਹੜਾ ਕਾਰ ਪਰਫਿਊਮ ਹੈ, ਇਹਦੇ ਚ ਇੱਕ ਚੀਜ਼ ਦਾ ਫਾਇਦਾ ਇੱਕ ਹੋਰ ਵੀ ਹੈ। ਇਹਦੇ 'ਚ ਨਾ ਧਿਆਨ ਨਾਲ ਦੇਖੋ, ਇਹਦੇ ਨਾਲ ਲਾਈਨਾਂ ਲੱਗੀਆਂ ਹੋਈਆਂ। ਇਹ ਲਾਈਨਾਂ ਜਿਹੜੀਆਂ ਹੈਗੀਆਂ ਨੇ, ਇਹਦੇ ਤੇ ਆ ਸੋਲਰ ਲੱਗਿਆ ਹੋਇਆ। ਜਦੋਂ ਤੁਸੀਂ ਆਪਣੀ ਡੈਸ਼ਬੋਰਡ ਦੇ ਉੱਤੇ ਇਹਨੂੰ ਰੱਖਦੇ ਹੋ।